ਬੀਤੇ ਕੁਝ ਦਿਨਾਂ ਤੋਂ ਡਿਪਰੈਸ਼ਨ ਵਿੱਚ ਰਹਿ ਰਹੇ ਰਾਕੇਸ਼ ਵਰਮਾ ਨੇ ਖੁਦ ਨੂੰ ਗੋਲੀ ਮਾਰ ਖੁਦਕੁਸ਼ੀ ਕਰ ਲਈ। ਬਟਾਲਾ ਦੇ ਵਰਮਾ ਜਵੈਲਰਸ ਦੇ ਮਾਲਕ ਰਾਕੇਸ਼ ਵਰਮਾ ਨੇ ਬਟਾਲਾ ਤੋਂ ਕਰੀਬ ਨੌਂ ਕਿਲੋਮੀਟਰ ਦੂਰ ਪਿੰਡ ਰੰਗੜ ਨੰਗਲ ਜਾ ਕੇ ਆਪਣੇ ਆਪ ਨੂੰ ਪਿਸਟਲ ਨਾਲ ਗੋਲੀ ਮਾਰ ਲਈ। ਦੱਸਿਆ ਜਾ ਰਿਹਾ ਹੈ ਕਿ ਰਾਕੇਸ਼ ਡਿਪਰੈਸ਼ਨ ਵਿੱਚ ਸੀ ਅਤੇ ਸ਼ਾਮ ਨੂੰ ਆਪਣੇ ਘਰ ਤੋਂ ਸਕੂਟੀ ਤੇ ਨਿਕਲਿਆ ਤੇ ਦੂਰ ਜਾ ਕੇ ਸੜਕ ਕਿਨਾਰੇ ਬੈਠ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Bureau report, City Home News.
Manjeet Singh.
ਜੀ ਜੀ ਇਹ ਕੀ ਹੋਇਆ ਜੀ ਇਹ?
ਅਜੇ ਤਾਂ ਸਾਨੂੰ ਇੰਨੀ ਇਨਫੋਰਮੇਸ਼ਨ ਮਿਲੀ ਆ ਜੀ ਵੀ ਕਿਸੇ ਨੇ ਇੱਥੇ ਆਪਣੇ ਆਪ ਅ, ਗੋਲੀ ਮਾਰੀ ਆ ਤੇ ਉਹ ਅਮ, ਸ਼ਨਾਖਤ ਬੰਦੇ ਦੀ ਹੋ ਗਈ ਆ, ਰਾਕੇਸ਼ ਵਰਮਾ ਨੇ ਬਟਾਲੇ ਤੋਂ।
ਅੱਛਾ ਜੀ।
ਠੀਕ ਹੈ, ਬਾਕੀ ਫਰਦਰ ਇਨਵੈਸਟੀਗੇਸ਼ਨ ਹੋ ਰਹੀ ਆ।
ਕੀ ਕਾਹਤੇ ਆਏ ਸੀ, ਕੀ ਇਹਨਾਂ ਦਾ?
ਇਹ ਸਕੂਟਰੀ ਤੇ ਆ, ਸਕੂਟਰੀ ਤੇ ਉੱਤੇ ਤੇ ਆਪਣੀ ਸਕੂਟਰੀ ਤੇ ਆਏ ਨੇ ਤੇ ਉੱਥੇ ਬਹਿ ਕੇ ਉਹਨਾਂ ਨੇ ਗੋਲੀ ਮਾਰ ਲਈ ਆ।
ਅੱਛਾ ਜੀ। ਹੂੰ।
ਫਰਦਰ ਇਨਵੈਸਟੀਗੇਸ਼ਨ ਹੋ ਰਹੀ ਆ, ਜੋ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ।
ਆਇਆ ਉਹਨਾਂ ਦਾ ਕੋਈ?
ਨਹੀਂ, ਅਜੇ ਕੋਈ ਨਹੀਂ, ਉਹਨਾਂ ਦਾ ਵਾਰਸ ਆ ਰਹੇ ਨੇ ਪਿੱਛੋਂ।
ਅੱਛਾ ਜੀ। ਤੇ ਕੀ ਕਾਰੋਬਾਰ ਕਰਦੇ ਖੁਦ?
ਪਤਾ ਨਹੀਂ ਕੁਛ ਹੀ ਅਜੇ।